ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਵੈਸੇ ਤਾਂ ਸਾਨੂੰ ਹਰ ਰੋਜ਼ ਪਾਠ ਕਰਨਾ ਚਾਹੀਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸੱਤ ਬਾਣੀਆਂ ਦਾ ਨਿਤਨੇਮ ਦਿੱਤਾ ਹੈ ਪੰਜ ਬਾਣੀਆਂ ਅੰਮ੍ਰਿਤ ਵੇਲੇ ਦੀਆਂ ਸ਼ਾਮ ਦੀ ਬਾਣੀ ਰਹਿਰਾ ਸਾਹਿਬ ਤੇ ਸਤਵੀਂ ਬਾਣੀ ਕੀਰਤਨ ਸੁਹਿਲਾ ਸਾਜੀ ਦੀ ਬਾਣੀ ਇਸ ਸਤ ਬਾਣੀਆਂ ਦਾ ਨੀਮ ਹਰੇਕ ਗੁਰਸਿੱਖ ਦੇ ਲਈ ਆ ਪਰ ਕਈ ਭੈਣ ਭਰਾ ਕਹਿੰਦੇ ਵੀ ਉਹਨਾਂ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ ਜਾਂ ਸਤ ਬਾਣੀਆਂ ਦਾ ਨਿਤ ਨੀਮ ਨਹੀਂ ਕੀਤਾ ਜਾਂਦਾ ਤਾਂ ਮਹਾਂਪੁਰਖ ਜੀ ਕਹਿੰਦੇ ਉਹ ਸ਼ੁਰੂਆਤ ਤਿੰਨ ਬਾਣੀਆਂ ਤੋਂ ਕਰ ਲਓ ਜਿਵੇਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਿਆ ਸ਼ਾਮ ਨੂੰ ਰਹਿਰਾ ਸਾਹਿਬ ਜੀ ਦਾ ਪਾਠ ਕਰ ਲਿਆ ਅਤੇ ਸੌਣ ਵੇਲੇ 5 ਮਿੰਟ ਫਿਰ ਆਪਣੇ ਸਤਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਨਾ ਹੈ ਕੀਰਤਨ ਸੁਹਿਲਾ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਲਓ ਜਾਂ ਫਿਰ ਵਾਹਿਗੁਰੂ ਜੀ ਦਾ ਜਾਪ ਕਰ ਲਓ ਭਾਰ ਕੀ ਰਾਤ ਨੂੰ ਸੌਣ ਲੱਗਿਆਂ ਵੀ ਵਾਹਿਗੁਰੂ ਜੀ ਨੂੰ ਯਾਦ ਕਰਕੇ ਵਾਹਿਗੁਰੂ ਜੀ ਦਾ ਨਾਮ ਜਪ ਕੇ ਸੌਣਾ ਹੈ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਣੀਆਂ ਰਾਤ ਨੂੰ ਨੀਂਦ ਵੀ ਸੋਹਣੀ ਆਵੇਗੀ ਰਾਤ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਭੈ ਵੀ ਨਹੀਂ ਲੱਗੇਗਾ ਅਤੇ ਅਮਰਤ ਵੇਲੇ ਦੇ ਵਿੱਚ ਵਿ ਜਾ ਜਾਵੇਗੀ ਅਤੇ ਸਾਡਾ ਨਿਤ ਦਾ ਨੇਮ ਵੀ ਫਿਰ ਪੱਕਾ ਹੋਣਾ ਸ਼ੁਰੂ ਹੋ ਜਾਵੇਗਾ ਇਹ ਤਿੰਨ ਬਾਣੀਆਂ ਦੇ ਨਾਲ ਸਾਡੇ ਉਤੇ ਇੰਨੀ ਕਿਰਪਾ ਹੋਵੇਗੀ ਕਿ ਜਿਹੜੇ ਕਹਿੰਦੇ ਅਮਰਤ ਵੇਲੇ ਉਠਿਆ ਨਹੀਂ ਜਾਂਦਾ ਪਾਠ ਕੀਤਾ ਨਹੀਂ ਜਾਂਦਾ ਗੁਰੂ ਸਾਹਿਬ ਜੀ ਸਾਰੀ ਕਿਰਪਾ ਕਰ ਦੇਣਗੇ ਅਮਰਤ ਵੇਲੇ ਵੀ ਉਠ ਪਾਓਗੇ ਅਮਰਤ ਵੇਲੇ ਦੀਆਂ ਪੰਜ ਬਾਣੀਆਂ ਦਾ ਨੇਮ ਵੀ ਗੁਰੂ ਸਾਹਿਬ ਜੀ ਹੱਥੇ ਕਰਵਾ ਲੈਣਗੇ ਸੋ ਇਹ ਆਪਾਂ ਸ਼ੁਰੂਆਤ ਕਰੀਏਗੀ ਕਿਰਪਾ ਮਾਲਕਣੀ ਕਰਨੀ ਆ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰ ਰਹੇ ਆ ਕਿ ਜਿੰਨਾ ਤੋਂ ਪਾਠ ਨਹੀਂ ਕੀਤਾ ਜਾਂਦਾ ਮਹਾਪੁਰਖ ਜੀ ਕਹਿੰਦੇ ਉਹ ਜੇਕਰ ਦੋ ਸ਼ਬਦ ਜਾਪ ਕਰਨੇ ਸ਼ੁਰੂ ਕਰ ਦੇਣ ਤਾਂ ਗੁਰੂ ਸਾਹਿਬ ਜੀ ਦੀ ਬਹੁਤ ਕਿਰਪਾ ਹੁੰਦੀ ਆ ਇਹ ਦੋ ਸ਼ਬਦ ਐਸੇ ਆ ਕਿ ਜੋ ਮਨੁੱਖ ਵੀ ਕਰ ਲਵੇ ਸਮਝੋ ਉਹਦੇ ਭਾਗ ਖੁੱਲ ਗਏ ਜਿਹੜੇ ਪਾਠ ਨਹੀਂ ਕਰ ਪਾਉਂਦੇ ਉਹ ਵੀ ਇਹ ਦੋ ਸ਼ਬਦ ਜਾਪ ਕਰਨੇ ਸ਼ੁਰੂ ਕਰੋ ਜਿਹੜੇ ਹਰ ਰੋਜ਼ ਪਾਠ ਕਰਦੇ ਆ ਨਿਤ ਦੇ ਨਿਮੀ ਆ ਉਹ ਵੀ ਇਹ ਦੋ ਸ਼ਬਦ ਜਾਪ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਹੋਰ ਜ਼ਿਆਦਾ ਕਿਰਪਾ ਹਾਸਲ ਕਰੋ ਮਹਾਂਪੁਰਖ ਜੀ ਕਹਿੰਦੇ ਵੀ ਜੇਕਰ ਤੁਹਾਨੂੰ ਰਾਤ 12 ਵਜੇ ਤੋਂ ਲੈ ਕੇ ਸਵੇਰੇ 5 ਵਜੇ ਦੇ ਵਿੱਚਕਾਰ ਜਾਗ ਆ ਜਾਂਦੀ ਆ ਵੈਸੇ ਤਾਂ ਗ੍ਰਸਤੀ ਬੰਦੇ ਦੇ ਲਈ ਅਮਰਤ ਵੇਲੇ ਦਾ ਵੇਲਾ ਸਵੇਰੇ 3 ਵਜੇ ਤੋਂ ਲੈ ਕੇ ਸਵੇਰੇ 6 ਵਜੇ ਦਾ ਸਮਾਂ ਹੈ ਪਰ ਕਈ ਵਾਰ ਨਾ ਕਈ ਭੈਣ ਭਰਾਵਾਂ ਨੂੰ 3 ਤੋਂ ਪਹਿਲਾਂ ਇੱਕ ਵਾਰ ਜਾਗ ਆ ਜਾਂਦੀ ਆ ਆਪਣੇ ਆਪ ਅੱਖ ਉਹਨਾਂ ਦੀ ਖੁੱਲਦੀ ਆ ਤਾਂ ਕੁਝ ਲੋਕ ਨਾ ਉਹਨੂੰ ਅੱਧੀ ਰਾਤ ਸਮਝ ਕੇ ਸੌ ਜਾਂਦੇ ਆ ਪਰ ਮਹਾਪੁਰਖ ਜੀ ਕਹਿੰਦੇ 12 ਤੋਂ 5 ਦੇ ਵਿਚਕਾਰ ਜਦੋਂ ਵੀ ਜਾਗ ਜਾਵੇ ਤੁਰੰਤ ਉੱਠ ਕੇ ਬੈਠ ਜਾਓ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਕੇ ਨਾਮ ਜਪੋ ਕਿਉਂਕਿ ਇਹ ਵੇਲਾ ਬਹੁਤ ਪਾਵਰਫੁਲ ਵੇਲਾ ਹੈ ਇਸ ਵੇਲੇ ਦੇ ਵਿੱਚ ਜਪਿਆ ਹੋਇਆ ਸਾਡੇ ਭਾਗ ਖੂਨ ਦਵੇਗਾ ਇਸ ਵੇਲੇ ਦੇ ਵਿੱਚ ਜਪ ਕੇ ਅਸੀਂ ਆਪਣੇ ਗੁਰੂ ਸਾਹਿਬ ਜੀ ਦੀ ਬਹੁਤ ਜ਼ਿਆਦਾ ਕਿਰਪਾ ਹਾਸਲ ਕਰ ਸਕਦੇ ਆ ਇਸ ਲਈ ਜੇ 12 ਤੋਂ 5 ਦੇ ਵਿਚਕਾਰ ਆਪਣੇ ਆਪ ਜਾਗ ਆਵੇ ਤਾਂ ਵਾਹਿਗੁਰੂ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰੋ ਜੇ ਜ਼ਿਆਦਾ ਨਹੀਂ ਜਪ ਸਕਦੇ ਤਾਂ ਇਹ ਦੋ ਸ਼ਬਦ ਜ਼ਰੂਰ ਜਪੋ ਇਹਨਾਂ ਨੂੰ ਲੱਗਦਾ ਹੈ ਵੀ ਸਾਡੀ ਨੀਂਦ ਪੂਰੀ ਨਹੀਂ ਹੋਈ। ਮਹਾਪੁਰਖ ਜੀ ਕਹਿੰਦੇ ਤੁਸੀਂ ਇਹ ਦੋ ਸ਼ਬਦ ਜਾਪ ਕਰਕੇ ਭਾਵੇਂ ਫਿਰ ਤੋਂ ਸੌ ਜਾਣਾ ਪਰ ਜਪੋ ਜ਼ਰੂਰ। ਇਹ ਦੋ ਸ਼ਬਦ ਜਾਪ ਕਿਹੜੇ ਨੇ ਅਤੇ ਇਹਨਾਂ ਦੀ ਕੀ ਤਾਕਤ ਆ ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹ ਦੋਵੇਂ ਹੀ ਸ਼ਬਦ ਆਕਾ ਨਾਲ-ਨਾਲ ਸਕਰੀਨ ਤੇ ਵੀ ਚਲਾਵਾਂਗੇ ਤਾਂ ਜੋ ਤੁਸੀਂ ਇਹ ਦੋਵੇਂ ਸ਼ਬਦ ਦੇਖ ਕੇ ਕੰਠ ਕਰ ਸਕੋ ਕੰਠ ਤੋਂ ਭਾਵ ਯਾਦ ਕਰ ਸਕੋ ਤਾਂ ਜੋ ਫਿਰ ਤੁਸੀਂ ਬਿਨਾ ਗੁਟਕਾ ਸਾਫ ਦੇ ਸਹਾਰੇ ਤੋਂ ਜਾਂ ਮੋਬਾਈਲ ਦੇ ਸਹਾਰੇ ਤੋਂ ਅੱਖਾਂ ਬੰਦ ਕਰਕੇ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਕਰ ਸਕੋ ਕਿਉਂਕਿ ਸੰਗਤ ਜੀ ਜੋ ਪਾਠ ਜੋ ਸ਼ਬਦ ਜਾਪ ਸਾਨੂੰ ਕੰਠ ਹੋ ਜਾਂਦਾ ਹੈ ਉਹ ਫਿਰ ਆਪਾਂ ਕਿਸੇ ਵੀ ਥਾਂ ਤੇ ਹੋਈਏ ਅਸੀਂ ਉਹ ਪਾਠ ਕਰ ਸਕਦੇ ਹਾਂ ਉਹ ਸ਼ਬਦ ਜਾਪ ਕਰਕੇ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰ ਸਕਦੇ ਆ ਇਸ ਲਈ ਬਾਣੀ ਕੰਠ ਹੋਣੀ ਬਹੁਤ ਜ਼ਰੂਰੀ ਆ ਤਾਂ ਇਹ ਸ਼ਬਦ ਜਾਪ ਦੇ ਵਿੱਚੋਂ ਪਹਿਲਾ ਸ਼ਬਦ ਹੈ ਮੂਲ ਮੰਤਰ ਜੀ ਦਾ ਜਾਪ ਪੁਰਾਣੇ ਬਜ਼ੁਰਗ ਮੂਲ ਮੰਤਰ ਜੀ ਦੇ ਜਾਪ ਨੂੰ ਪਹਿਲੀ ਪੌੜੀ ਦਾ ਪਾਠ ਕਹਿੰਦੇ ਸਨ ਕਿਉਂਕਿ ਮੂਲ ਮੰਤਰ ਜਾਪ ਜਪਜੀ ਸਾਹਿਬ ਜੀ ਦੀ ਬਾਣੀ ਦੀ ਸ਼ੁਰੂਆਤ ਆ ਅਤੇ ਮੂਲ ਮੰਤਰ ਜਾਪ ਜੀ ਬਾਰੇ ਮਹਾਪੁਰਖ ਜੀ ਦੱਸਦੇ ਹੋਏ ਕਹਿੰਦੇ ਆ ਕਿ ਮੂਲ ਮੰਤਰ ਸਾਰੇ ਬ੍ਰਹਿਮੰਡ ਦੀ ਸ਼ਕਤੀ ਆ ਜਿੱਥੋਂ ਸਭ ਨੂੰ ਊਰਜਾ ਮਿਲਦੀ ਆ ਇਹ ਉਹ ਸ਼ਕਤੀ ਦਾ ਭੰਡਾਰ ਆ ਕਹਿੰਦੇ ਕੋਈ ਵੀ ਮਨੁੱਖ ਮਨ ਦੇ ਵਿੱਚ ਇੱਛਾ ਧਾਰ ਕੇ ਇਹ ਪਾਠ ਕਰ ਲਵੇ ਸਤਿਗੁਰ ਸੱਚੇ ਪਾਸ਼ਾ ਬਹੁਤ ਕਿਰਪਾ ਕਰਦੇ ਆ ਕਹਿੰਦੇ ਇੱਕ ਵਾਰ ਕਮਾਈ ਵਾਲੇ ਸੰਤ ਮਹਾਪੁਰਖ ਰਾਣਾ ਸਾਹਿਬ ਵਾਲੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਬਾਬਾ ਜੀ ਸਾਨੂੰ ਕੋਈ ਸ੍ਰੇਈ ਦੀ ਗੱਲ ਦੱਸੋ ਜਿਸ ਤੋਂ ਉੱਪਰ ਕੁਝ ਵੀ ਨਾ ਹੋਵੇ ਤਾਂ ਕਹਿੰਦੇ ਮਹਾਪੁਰਸ਼ਾਂ ਨੇ ਕਿਹਾ ਸਭ ਤੋਂ ਸ੍ਰੇਈ ਦੀ ਗੱਲ ਹੈ ਆਮੂਲ ਮੰਤਰ ਬਾਬਾ ਜੀ ਨੇ ਕਿਹਾ ਸਵਾ ਲੱਖ ਮੂਲ ਮੰਤਰ ਜਾਪ ਕਰ ਲੋ ਤਾਂ-ਤਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੇ ਵੀ ਬਚਨਿਆ ਕਿ ਜੋ ਸਵਾ ਲੱਖ ਮੂਲ ਮੰਤਰ ਜਾਪ ਟਿਕ ਕੇ ਅਵਸਥਾ ਦੇ ਵਿੱਚ ਕਰ ਲਵੇਗਾ ਉਹਦੇ ਘਰ ਦੇ ਵਿੱਚ ਕੋਈ ਬਲਾ ਨਹੀਂ ਰਹਿੰਦੀ ਕਿਸੇ ਪ੍ਰਕਾਰ ਦੀ ਕੋਈ ਮਾੜੀ ਸ਼ਕਤੀ ਦਾ ਪ੍ਰਭਾਵ ਉਸ ਘਰ ਪਰਿਵਾਰ ਤੇ ਨਹੀਂ ਪੈਂਦਾ ਅਤੇ ਹਰ ਪ੍ਰਕਾਰ ਦੀ ਕਿਰਪਾ ਉਸ ਘਰ ਪਰਿਵਾਰ ਤੇ ਹੋਣੀ ਸ਼ੁਰੂ ਹੋ ਜਾਂਦੀ ਹੈ ਸੋ ਇੰਨੀ ਤਾਕਤ ਆ ਮੂਲ ਮੰਤਰ ਦੀ ਦੇ ਜਾਪ ਦੇ ਵਿੱਚ ਤੇ ਮੂਲ ਮੰਤਰ ਜਾਪ ਕੰਠ ਕਰਨਾ ਵੀ ਆਸਾਨ ਹੈ ਮੂਲ ਮੰਤਰ ਜਾਪ ਅੰਮ੍ਰਿਤ ਵੇਲੇ ਉੱਠ ਕੇ ਤਾਂ ਕਰਨਾ ਹੀ ਆ ਬਲਕਿ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਹੋਇਆਂ ਵੀ ਆਪਾਂ ਕਰ ਸਕਦੇ ਹਾਂ ਸਫ਼ਰ ਦੇ ਵਿੱਚ ਕਰ ਸਕਦੇ ਹਾਂ ਭਾਗ ਕੀ ਹਰ ਵੇਲੇ ਮੂਲ ਮੰਤਰ ਜੀ ਦਾ ਜਾਪ ਅਸੀਂ ਕਰ ਸਕਦੇ ਆ ਅਤੇ ਵੱਡੇ ਭਾਗ ਨੇ ਉਹਨਾਂ ਦੇ ਜਿਨ੍ਹਾਂ ਦੇ ਹਰ ਵੇਲੇ ਹਰ ਘੜੀ ਮੂਲ ਮੰਤਰ ਜਾਪ ਚੱਲਦਾ ਹੀ ਰਹਿੰਦਾ ਹੈ ਇਹ ਕਿਰਪਾ ਬਹੁਤ ਵੱਡੀ ਆ ਤੇ ਉਹਨਾਂ ਤੇ ਹੀ ਹੁੰਦੀ ਆ ਜਿਨ੍ਹਾਂ ਦੇ ਉੱਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਖੁਸ਼ ਹੁੰਦੇ ਨੇ ਸੋ ਪਹਿਲਾ ਸ਼ਬਦ ਜਾਪਿਆ ਮੂਲ ਮੰਤਰ ਜਿਹੜਾ ਆਪਾਂ ਸਕਰੀਨ ਤੇ ਨਾਲ-ਨਾਲ ਚਲਾ ਦਿੱਤਾ ਹੈ ਤੇ ਉਸ ਤੋਂ ਬਾਅਦ ਦੂਸਰਾ ਸ਼ਬਦ ਹੈ ਗੋੜੀ ਮਹੱਲਾ ਪੰਜਵਾ ਫਿਰ ਕਰ ਵੈਸੋ ਹਰ ਜਨ ਪਿਆਰੀ ਸਤਿਗੁਰੂ ਤੁਮਰੇ ਕਾਜ ਸਵਾਰੇ ਇਹ ਸਾਰਾ ਹੀ ਸ਼ਬਦ ਆਪਾ ਸਕਰੀਨ ਦੇ ਉੱਪਰ ਦੇ ਦਿੱਤਾ ਹੈ ਤੁਸੀਂ ਇਹ ਸ਼ਬਦ ਨੂੰ ਕੰਠ ਕਰ ਲੈਣਾ ਭਾਵ ਕੀ ਯਾਦ ਕਰ ਲੈਣਾ ਫਿਰ ਅਮਰਤ ਵੇਲੇ ਉੱਠ ਕੇ ਚੌਂਕੜਾ ਮਾਰ ਕੇ ਪਹਿਲਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਫਿਰ ਇਸ ਸ਼ਬਦ ਦਾ ਜਾਪ ਕਰਨਾ ਹੈ ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ ਪ੍ਰਸੰਗਤ ਜੀ ਆਪਾਂ ਕੋਈ ਵੀ ਪਾਠ ਕਰਦੇ ਹਾਂ ਸ਼ਬਦ ਜਾਪ ਕਰਦੇ ਹਾਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਆਪਾਂ ਭਜਨ ਬੰਦਗੀ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਸਾਡਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਭਰੋਸਾ ਹੋਣਾ ਚਾਹੀਦਾ ਹੈ ਸ਼ਰਧਾ ਹੋਣੀ ਜ਼ਰੂਰੀ ਆ ਸੰਗਤ ਜੀ ਮਹਾਪੁਰਖ ਜੀ ਕਹਿੰਦੇ ਭਗਤੀ ਦੇ ਵਿੱਚ ਭਰੋਸਾ ਅਤੇ ਸ਼ਰਧਾ ਸਭ ਤੋਂ ਜ਼ਰੂਰੀ ਆ ਜਿਸ ਭਗਤ ਦੇ ਮਨ ਦੇ ਵਿੱਚ ਭਰੋਸਾ ਹੈ ਸ਼ਰਧਾ ਹੈ ਫਿਰ ਸਤਿਗੁਰ ਸੱਚੇ ਪਾਤਸ਼ਾਹ ਵੀ ਉਹ ਭਗਤ ਦੇ ਮਨ ਦੀਆਂ ਇਛਾਵਾਂ ਉਹਦੇ ਮਨ ਦੇ ਵਿੱਚ ਆਉਣ ਤੋਂ ਪਹਿਲਾਂ ਹੀ ਪੂਰੀਆਂ ਕਰ ਦਿੰਦੇ ਨੇ ਕਿ ਜੋ ਮੰਗ ਲਿਆ ਉਹ ਤਾਂ ਸਤਿਗੁਰ ਸੱਚੇ ਪਾਸ਼ਾ ਨੇ ਦੇਣਾ ਹੀ ਦੇਣਾ ਹੀ ਜਿਹੜੀ ਗੱਲ ਸੋਚ ਲਈ ਸਤਿਗੁਰ ਸੱਚੇ ਪਾਸ਼ਾ ਉਹ ਵੀ ਪੂਰੀ ਕਰ ਦਿੰਦੇ ਨੇ ਐਨੀ ਤਾਕਤ ਐਨੀ ਬਰਕਤ ਹੈ ਭਜਨ ਬੰਦਗੀ ਚ ਨਾਮ ਛੇ ਤੇ ਨਾਮ ਦੀ ਭਜਨ ਬੰਦਗੀ ਦੀ ਬਰਕਤ ਦਾ ਸਾਨੂੰ ਖੁਦ ਕਰਕੇ ਪਤਾ ਲੱਗਣਾ ਹੈ ਇਸ ਲਈ ਪਹਿਲਾਂ ਅਮਰਤ ਵੇਲੇ ਉੱਠੋ ਉੱਠਣਾ ਸ਼ੁਰੂ ਕਰੋ ਤੁਹਾਨੂੰ ਅਮਰਤ ਵੇਲੇ ਦੀ ਬਰਕਤ ਦਾ ਪਤਾ ਲੱਗ ਜਾਗੇਗਾ ਨਾਮ ਜਪਣਾ ਸ਼ੁਰੂ ਕਰੋ ਫਿਰ ਤੁਸੀਂ ਆਪ ਦੂਸਰਿਆਂ ਨੂੰ ਦੱਸੋਗੇ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਹੋਵੇ ਸੁੱਖ ਹੋਵੇ ਕਦੇ ਵੀ ਆਪਣੇ ਗੁਰੂ ਦਾ ਲੜ ਨਹੀਂ ਛੱਡਣਾ ਚਾਹੀਦਾ ਕਿਸੇ ਸਿਆਣਿਆਂ ਦੇ ਬਾਬਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ ਜਿੰਨਾ ਹੀ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਹੋਵੇਗਾ ਉਨੀ ਛੇਤੀ ਕਿਰਪਾ ਹੋਵੇਗੀ ਸੋ ਆਪਣੀ ਜ਼ਿੰਦਗੀ ਦਾ ਇਹ ਨਿਯਮ ਪੱਕਾ ਬਣਾਉਣਾ ਹੈ ਕਿ ਹਰ ਰੋਜ਼ ਅਮਰਤ ਵੇਲੇ ਉੱਠਣਾ ਹੈ ਉੱਠ ਕੇ ਹਰ ਰੋਜ਼ ਹੀ ਗੁਰਬਾਣੀ ਦਾ ਪਾਠ ਕਰਨਾ ਹੈ ਨਾਮ ਜਪਣਾ ਹੈ ਗੁਰੂ ਘਰੇ ਜਾਣਾ ਹੈ ਤਾਂ ਹੀ ਗੁਰੂ ਦੀ ਖੁਸ਼ੀ ਬਰਕਤ ਹਾਸਲ ਹੋਵੇਗੀ ਜਿੰਨਾ ਤੋਂ ਅਜੇ ਅਮਰਤ ਵੇਲੇ ਨਹੀਂ ਉੱਠਿਆ ਜਾਂਦਾ ਉਹ ਜਦੋਂ ਵੀ ਉੱਠਦੇ ਹੋ ਉਦੋਂ ਹੀ ਉੱਠ ਕੇ ਪਾਠ ਕਰ ਲਓ ਵਾਹਿਗੁਰੂ ਜੀ ਦੇ ਅੱਗੇ ਹਰ ਵੇਲੇ ਅਰਦਾਸ ਬੇਨਤੀ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ ਅਮਰਤ ਵੇਲੇ ਦੀ ਦਾਤ ਬਖਸ਼ੋ ਨਿਤਨੇਮ ਦੀ ਦਾਤ ਬਖਸ਼ੋ ਗੁਰੂ ਸਾਹਿਬ ਜੀ ਜਰੂਰ ਕਿਰਪਾ ਕਰਨਗੇ ਜਿੰਨਾ ਤੋਂ ਜ਼ਿਆਦਾ ਪਾਠ ਨਹੀਂ ਕੀਤਾ ਜਾਂਦਾ ਉਹ ਸ਼ੁਰੂਆਤ ਜਪਜੀ ਸਾਹਿਬ ਦੀ ਬਾਣੀ ਤੋਂ ਕਰ ਲਓ ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਮਨ ਦੀ ਭਾਵਨਾ ਦੇਖਦੇ ਆ ਉਹ ਇਹ ਸਮਾਂ ਨਹੀਂ ਦੇਖਦੇ ਵੀ ਕੌਣ ਕਿੰਨਾ ਸਮਾਂ ਮੇਰੀ ਭਗਤੀ ਦੇ ਵਿੱਚ ਬਿਖਿਆ ਮੈਨੂੰ ਯਾਦ ਕੀਤਾ ਉਹ ਦੇਖਦੇ ਆ ਕਿ ਸਾਡੇ ਮਨ ਦੇ ਵਿੱਚ ਉਹਨਾਂ ਦੇ ਪ੍ਰਤੀ ਸ਼ਰਧਾ ਕਿੰਨੀ ਕਿਆ ਮੇਰੇ ਪਿਆਰ ਦੇ ਵਿੱਚ ਭਿੱਜ ਕੇ ਕੋਈ ਕਿੰਨਾ ਚਿਰ ਬਹਿ ਗਿਆ ਪਿਆਰ ਦੇ ਵਿੱਚ ਭਿੱਜ ਕੇ ਅਸੀਂ ਗੁਰੂ ਸਾਹਿਬ ਜੀ ਨੂੰ ਇੱਕ ਵਾਰ ਵੀ ਬੁਲਾ ਲਿਆ ਸਾਡੇ ਮਨ ਦੇ ਵਿੱਚ ਉਹਰੋਸੇ ਦੇ ਨਾਲ ਪਿਆਰ ਦੇ ਨਾਲ ਇੱਕ ਵਾਰ ਵਿਆਹ ਗੁਰੂ ਜੀ ਨਿਕਲ ਗਿਆ ਨਾ ਵਾਹਿਗੁਰੂ ਜੀ ਹਮੇਸ਼ਾ ਹੀ ਸਾਡੇ ਅੰਗ ਸੰਗ ਨੇ ਗੁਰੂ ਸਾਹਿਬ ਜੀ ਨੇ ਉਸੇ ਵੇਲੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਦੇਣਾ ਹੈ ਕਿ ਮੇਰੇ ਬੱਚੇ ਫਿਕਰ ਨਾ ਕਰ ਮੈਂ ਤੇਰੇ ਕੋਲ ਆਂ ਤੇਰੀ ਹਰ ਗੱਲ ਨੂੰ ਸੁਣ ਰਿਹਾ ਹਾਂ ਤੇਰੀ ਹਰ ਪੀੜਾ ਤੇਰਾ ਹਰ ਦਰਦ ਮੈਨੂੰ ਪਤਾ ਹੈ ਬਸ ਮੈਂ ਇਹੋ ਦੇਖ ਰਿਹਾ ਸੀ ਕਿ ਮੇਰਾ ਬੱਚਾ ਮੈਨੂੰ ਕਦੋਂ ਪੁਕਾਰੇ ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਆਪਣੇ ਗੁਰੂ ਵੱਲ ਪਿੱਠ ਕਰਕੇ ਅਸੀਂ ਹੋਰਾਂ ਤੇ ਆਸ ਰੱਖ ਕੇ ਬੈਠ ਜਾਂਦੇ ਆ ਤਾਂ ਕਰਕੇ ਦੇਰੀ ਲੱਗਦੀ ਆ ਗੁਰੂ ਸਾਹਿਬ ਦੀ ਤਾਂ ਕਿਰਪਾ ਕਰਨ ਨੂੰ ਤਿਆਰ ਵਰ ਤਿਆਰ ਨੇ ਬਸ ਅਸੀਂ ਹੀ ਆਪਣੇ ਗੁਰੂ ਵੱਲ ਮੂੰਹ ਨਹੀਂ ਕਰਦੇ ਸਾਡੇ ਮਨ ਵਿੱਚ ਹੋਰ ਬਥੇਰੀਆਂ ਆਸਾਂ ਨੇ ਪਰ ਜਿੰਦਨ ਸਾਡਾ ਭਰੋਸਾ ਪੂਰੇ ਰੂਪ ਦੇ ਵਿੱਚ ਗੁਰੂ ਤੇ ਹੋ ਗਿਆ ਅਸੀਂ ਪੂਰੀ ਤਰ੍ਹਾਂ ਆਪਣੇ ਗੁਰੂ ਨੂੰ ਸਮਰਪਿਤ ਹੋ ਗਏ ਗੁਰੂ ਸਹਿਬ ਜੀ ਬਹੁਤ ਕਿਰਪਾ ਕਰਦੇ ਨੇ ਫਿਰ ਕਿਰਪਾ ਸਮਾਲਿਆ ਵੀ ਸਮਾਲੀ ਨਹੀਂ ਜਾਂਦੀ ਸੋ ਮੁੱਖ ਦੀ ਗੱਲ ਇਹ ਆ ਕਿ ਸਿੱਖ ਨੂੰ ਜੋ ਮਿਲਣਾ ਹੈ ਆਪਣੇ ਗੁਰੂ ਤੋਂ ਮਿਲਣਾ ਹੈ ਜੇਕਰ ਸਿੱਖ ਆਪਣੇ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਦਰ ਦੀ ਆਸ ਰੱਖੇਗਾ ਤਾਂ ਮਹਾਂਪੁਰਖ ਜੀ ਕਹਿੰਦੇ ਫਿਰ ਉਹ ਸਿੱਖ ਠੋਕਰਾਂ ਜੋ ਗਾਂ ਤੱਕਿਆਂ ਜੋ ਘਰੇ ਜਾਂਦਾ ਹੈ ਕਿਉਂਕਿ ਜਿਹਦੀ ਪੂਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਨਹੀਂ ਪਈ ਉਹਦੀ ਕਿਤੋਂ ਪੈ ਹੀ ਨਹੀਂ ਸਕਦੀ ਸੋ ਪਰੋਸੇ ਦੇ ਨਾਲ ਆਪਣੇ ਗੁਰੂ ਦੇ ਲੜ ਲੱਗਣਾ ਹੈ ਹਰ ਰੋਜ਼ ਉਹ ਗੁਰੂ ਸਾਹਿਬ ਜੀ ਨੂੰ ਕਹਿਣਾ ਹੈ ਕਿ ਸਤਿ ਸ੍ਰੀ ਅਕਾਲ ਪਾਤਸ਼ਾਹ ਚੰਗੇ ਹਮੰਦੇ ਆ ਤੇਰੇ ਆ ਤੇ ਤੇਰਿਆਂ ਦੀ ਤੈਨੂੰ ਹੀ ਇਲਾਜ ਜੇ ਉੱਠ ਕੇ ਬੰਦਗੀ ਕਰ ਰਹੇ ਹੋ ਤਾਂ ਸ਼ੁਕਰਾਨਾ ਕਰੋ ਜੀ ਜੇ ਤੱਕ ਭਜਨ ਬੰਦਗੀ ਦੀ ਦਾਤ ਨਹੀਂ ਮਿਲੀ ਤਾਂ ਰੋਜ ਗੁਰੂ ਸਾਹਿਬ ਜੀ ਤੋਂ ਇਹ ਦਾਤ ਮੰਗਣੀ ਆ ਸੁਖ ਪਦਾਰਥ ਮੰਗਣ ਦੀ ਬਜਾਏ ਗੁਰੂ ਤੋਂ ਭਜਨ ਬੰਦਗੀ ਦੀ ਨਾਮ ਦੀ ਦਾਤ ਮੰਗਣੀ ਆ ਕਿਉਂਕਿ ਇਸ ਦਾਤ ਦੇ ਵਿੱਚ ਹੀ ਸਾਰੇ ਸੁੱਖ ਨੇ ਅਮਰਤ ਵੇਲਾ ਮਿਲ ਗਿਆ ਅਮਰਤ ਵੇਲੇ ਦਾ ਨਾਮ ਮਿਲ ਗਿਆ ਤਾਂ ਸੁਖ ਪਦਾਰਥ ਤਾਂ ਪਿੱਛੇ ਪਿੱਛੇ ਭੱਜੇ ਫਿਰਦੇ ਨੇ ਸੋ ਸਭ ਤੋਂ ਪਹਿਲਾਂ ਨਾਮ ਜ਼ਰੂਰੀ ਆ ਅਮਰਤ ਵੇਲਾ ਜ਼ਰੂਰੀ ਆ ਆਪਣੇ ਦਿਨ ਦੀ ਸ਼ੁਰੂਆਤ ਉਪਰੰਤ ਗਿਤਾ ਪ੍ਰਮਾਤਮਾ ਜੀ ਦੇ ਨਾਮ ਤੋਂ ਕਰਨੀ ਆ ਅੰਮ੍ਰਿਤ ਵੇਲੇ ਦੇ ਵਿੱਚ ਜਦੋਂ ਜਾਗ ਆਵੇ ਉਦੋਂ ਹੀ ਉੱਠ ਕੇ ਬੈਠ ਜਾਓ ਮਸ ਗੁਰੂ ਗੁਰੂ ਕਰਨਾ ਸ਼ੁਰੂ ਕਰਦੋ ਜੇਕਰ ਤੁਸੀਂ ਕੋਈ ਪਾਠ ਨਹੀਂ ਕਰ ਸਕਦੇ ਕੋਈ ਵੀ ਸ਼ਬਦ ਜਾਪ ਤੁਹਾਨੂੰ ਕੰਠ ਨਹੀਂ ਆ ਜਾਂ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ ਤਾਂ ਫਿਰ ਵਾਹੀ ਗੁਰੂ ਵਾਹੀ ਗੁਰੂ ਜੀਤਾ ਕਰ ਸਕਦੇ ਆ ਨਾ ਗੁਰੂ ਗੁਰੂ ਕਰ ਲਓ ਇਹ ਫਿਰ ਅੱਜ ਤੋਂ ਬਾਅਦ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ ਉੱਠ ਕੇ ਵਾਹਿਗੁਰੂ ਜੀ ਨੂੰ ਯਾਦ ਕਰਨਾ ਹੈ ਨਾਮ ਜਪਣਾ ਹੈ ਜੇਕਰ ਆਪਣੇ ਆਪ ਹੀ ਅੰਮ੍ਰਿਤ ਵੇਲੇ ਦੇ ਵਿੱਚ ਜਾਗ ਆ ਜਵੇ ਤਾਂ ਫਿਰ ਵੇਲਾ ਵਕਤ ਨਹੀਂ ਵਿਚਾਰਨਾ ਉਸੇ ਵੇਲੇ ਉੱਠ ਕੇ ਬੈਠ ਜਾਣਾ ਜੇ ਬੈਠਿਆ ਨਹੀਂ ਜਾਂਦਾ ਬਿਸਤਰ ਤੇ ਲੰਮੇ ਪਏ ਪਏ ਹੀ ਜਪਣਾ ਸ਼ੁਰੂ ਕਰ ਤੋ ਪਰ ਜਪਣਾ ਜ਼ਰੂਰੀ ਆ ਤੇ ਜਿੰਨਾ ਭੈਣ ਭਰਾਵਾਂ ਦੇ ਮਨ ਦੇ ਵਿੱਚ ਇਹ ਸਵਾਲ ਆ ਰਿਹਾ ਕਿ ਸਾਨੂੰ ਮੂਲ ਮੰਤਰ ਜੀ ਦਾ ਜਾਪ ਜਾਂ ਫਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰੂ ਤੁਮਰੇ ਕਾਜ ਸੰਵਾਰੇ ਇਹ ਸ਼ਬਦ ਜਾਪ ਕਿੰਨਾ ਕਰਨਾ ਪਵੇਗਾ ਤਾਂ ਸੰਗਤ ਜੀ ਜਿੰਨਾ ਕ ਤੁਸੀਂ ਪ੍ਰੇਮ ਪਿਆਰ ਭਰੋਸੇ ਦੇ ਨਾਲ ਕਰ ਸਕਦੇ ਹੋ ਸਮਾਂ ਤੁਸੀਂ ਆਪਣੇ ਆਪ ਹੀ ਤੈਅ ਕਰਨਾ ਹੈ ਜਿੰਨਾ ਹੀ ਪਿਆਰ ਵਿੱਚ ਭਿੱਜ ਕੇ ਕਰੋਗੇ ਭਰੋਸੇ ਦੇ ਨਾਲ ਕਰੋਗੇ ਉਨੀ ਹੀ ਕਿਰਪਾ ਹੋਣੀ ਆ ਬਸੰਮਰਤ ਵੇਲੇ ਦੇ ਵਿੱਚ ਜ਼ਰੂਰ ਕਰਨਾ ਜਿੰਨਾ ਕਰ ਸਕਦੇ ਹੋ ਓਨਾ ਕਰਨਾ ਇਹ ਮੈਂ ਨਹੀਂ کہہ رہی ਕਮਾਈ ਵਾਲੇ ਸੰਤ ਮਹਾਪੁਰਖਾਂ ਦੇ ਬਚਨ ਨੇ ਇਹ ਜੋ ਵੀ ਅਜਿਹੜੀਆਂ ਵਿਚਾਰਾਂ ਆਪਜੀ ਦੇ ਨਾਲ ਸਾਂਝੀਆਂ ਕੀਤੀਆਂ ਕਮਾਈ ਵਾਲੇ ਮਹਾਪੁਰਖਾਂ ਦੇ ਪਾਸੋਂ ਸੁਨੇ ਹੋਏ ਬਚਨ ਆਪਜੀ ਦੇ ਨਾਲ ਸਾਂਝੇ ਕੀਤੇ ਆ ਸੋ ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ